ਸਤੰਬਰ ਮਹੀਨੇ ਦੇ 27 ਤਰੀਕ ਨੂੰ, 26 ਰਾਤ ਨੂੰ ਸਾਡੇ ਬਹਿਰਾਮਪੁਰ ਰੋਡ ਤੇ ਬਹੁਤ ਹੀ ਵਧੀਆ ਮੁੰਡਾ ਆਸ਼ੂਤੋਸ਼, ਉਹਦੀ ਇੱਕ ਨਿੱਜੀ ਪ੍ਰਾਈਵੇਟ ਹਸਪੀਟਲ ਦੇ ਵਿੱਚ ਡੈਥ ਹੋ ਗਈ ਸੀਗੀ ਔਰ ਉਸ ਵਕਤ ਉਹਦੇ ਇਹੋ ਜਿਹਾ ਸਮਾਂ ਨਹੀਂ ਸੀ ਉਹਦੇ ਜਾਣ ਦਾ। ਬੜੀ ਯੰਗ ਉਮਰ ਦੇ ਵਿੱਚ ਉਹ ਸਾਡੇ ਤੋਂ ਜੁਦਾ ਹੋਇਆ ਤੇ ਪਰਿਵਾਰ ਬਹੁਤ ਸਧਾਰਨ ਆ ਔਰ ਉਹਦੇ ਜਾਣ ਨਾਲ ਪਰਿਵਾਰ ਦੇ ਇੱਕ ਪਹਾੜ ਵਰਗਾ ਦੁੱਖ ਟੁੱਟ ਗਿਆ। ਔਰ 27 ਤਰੀਕ ਨੂੰ ਉਹਨਾਂ ਜਥੇਬੰਦੀਆਂ ਨੇ ਮਿਲ ਕੇ ਬੱਬਰੀ ਬਾਈਪਾਸ ਦੇ ਵਿੱਚ ਧਰਨਾ ਵੀ ਲਾਇਆ ਤੇ ਪਰਿਵਾਰ ਦੀ ਆਵਾਜ਼ ਜਿਹੜੀ ਆ ਉਹ ਅੱਗੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਦਾਸ ਵੀ ਉਸ ਮੌਕੇ ਤੇ ਉਸ ਧਰਨੇ ਦੇ ਵਿੱਚ ਗਿਆ ਤੇ ਉਸ ਵਕਤ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕੀਤੀ ਕਿ ਪਰਿਵਾਰ ਲਈ ਸਾਨੂੰ ਕੁਝ ਕਰਨਾ ਚਾਹੀਦਾ। ਸਾਡੇ ਮੁੱਖ ਮੰਤਰੀ ਇਹੋ ਜਿਹੇ ਮੁੱਦਿਆਂ ਦੇ ਉੱਪਰ ਬਹੁਤ ਸੰਵੇਦਨਸ਼ੀਲ ਨੇ ਔਰ ਉਹਨਾਂ ਨੇ ਉਸੇ ਵੇਲੇ ਕਿਹਾ ਕਿ ਤੁਸੀਂ ਮੇਰੇ ਵੱਲੋਂ 2 ਲੱਖ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚੋਂ ਜਾ ਕੇ ਅਨਾਉਂਸ ਕਰ ਦਿਓ। ਤੇ ਮੈਂ ਉਹਨਾਂ ਦੇ ਦਿਸ਼ਾ ਨਿਰਦੇਸ਼ ਮੁਤਾਬਕ ਉੱਥੇ 2 ਲੱਖ ਰੁਪਈਆ ਅਨਾਉਂਸ ਕਰਤਾ। ਅੱਜ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਹ 2 ਲੱਖ ਰੁਪਏ ਦਾ ਚੈੱਕ ਜਿਹੜਾ ਉਹ ਉਹਨਾਂ ਦੀ ਵਿਡੋ ਸ਼ਿਲਪਾ, ਸਾਡੀ ਬੇਟੀਆਂ ਵਰਗੀ ਆ, ਉਹਨੂੰ ਅੱਜ ਇਹ ਪੈਸੇ ਜਿਹੜੇ ਦਿੱਤੇ ਨੇ। ਇਹ ਰਕਮ ਬਿਲਕੁਲ ਕੁਛ ਨਹੀਂ ਹੈਗੀ ਜਿੰਨਾ ਵੱਡਾ ਦੁਖਾਂਤ ਆ, ਉਹਦੀ ਕੋਈ ਕੀਮਤ ਨਹੀਂ, ਪਰ ਇਸ ਦੁੱਖ ਦੇ ਵਿੱਚ ਇੱਕ ਛੋਟਾ ਜਿਹਾ ਹਿੱਸਾ ਪੰਜਾਬ ਸਰਕਾਰ ਵੱਲੋਂ ਪਾਉਣ ਦੀ ਕੋਸ਼ਿਸ਼ ਕੀਤੀ ਆ, ਕਿਤੇ ਨਾ ਕਿਤੇ ਉਹਦੇ ਇਸ ਦੁੱਖ ਦੇ ਵਿੱਚ ਇੱਕ ਤਿਣਕਾ ਜਿਹੜਾ ਉਹ ਸਹਾਰਾ ਬਣ ਕੇ ਚੱਲ ਜੇ। ਸੋ ਅੱਜ ਸਾਡੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਜੀ, ਉਹਨਾਂ ਨੇ ਵੀ ਇਹਦਾ ਕੇਸ ਰਿਕਮੈਂਡ ਕੀਤਾ ਔਰ ਸੀਐਮ ਸਾਹਿਬ ਨੇ ਉਹ ਪੈਸੇ ਸੈਂਕਸ਼ਨ ਕਰਕੇ ਅੱਜ ਇਹਨਾਂ ਨੂੰ ਚੈੱਕ ਜਿਹੜਾ ਹੈਗਾ ਉਹ 2 ਲੱਖ ਰੁਪਈਏ ਦਾ ਇਹਨਾਂ ਨੂੰ ਮਿਲ ਗਿਆ। ਸੋ ਪਰਮੇਸ਼ਵਰ ਕਿਰਪਾ ਕਰੇ। ਮੈਂ ਤੇ ਇੱਕੋ ਹੀ ਗੱਲ ਕਹੂੰਗਾ ਕਿ ਅੱਜ ਸਮਾਜ ਨੂੰ ਅੱਜ ਸਮਾਜ ਨੂੰ ਇਸ ਪਰਿਵਾਰ ਦੇ ਨਾਲ ਖੜ੍ਹੇ ਹੋਣ ਦੀ ਲੋੜ ਆ। ਸਮਾਜ ਦਾ ਹਰ ਵਰਗ ਕੋਸ਼ਿਸ਼ ਕਰੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਾਂ ਇਸ ਪਰਿਵਾਰ ਦੀ ਮਦਦ ਕਰ ਸਕੀਏ, ਤਾਂ ਕਿ ਉਸ ਦੁੱਖ ਦੇ ਵਿੱਚ ਕਿਤੇ ਨਾ ਕਿਤੇ ਕਮੀ ਆ ਸਕੇ। ਇਹਨਾਂ ਦੀ ਬੇਟੀ 12 ਸਾਲ ਉਹਨੇ ਕੰਪਲੀਟ ਕੀਤੇ ਨੇ, 13ਵਾਂ ਸਾਲ ਉਹਨੂੰ ਲੱਗਾ, ਉਹ ਸ਼ੂਗਰ ਦੀ ਪੇਸ਼ੈਂਟ ਆ। ਅਸੀਂ ਇਹ ਵੀ ਕਿਹਾ ਕਿ ਉਹਦਾ ਸਾਰਾ ਖਰਚਾ ਸਰਕਾਰੀ ਹਸਪੀਟਲ ਦੇ ਵਿੱਚ ਹੋਣਾ ਚਾਹੀਦਾ। ਜਿਸ ਵਕਤ ਜੋ ਦਵਾਈ ਦੀ ਲੋੜ ਆ, ਐਡਮਿਸ਼ਨ ਦੀ ਲੋੜ ਆ, ਅਸੀਂ ਤਿਆਰ ਆ। ਪੰਜਾਬ ਸਰਕਾਰ ਨੇ ਹਮੇਸ਼ਾ ਹੀ ਸਿਹਤ ਸੇਵਾ ਦੇ ਵਿੱਚ ਦਵਾਈ ਤੇ ਟੈਸਟ ਸਾਰੇ ਫ੍ਰੀ ਨੇ, ਤੇ ਇੰਨੇ ਵੱਡੇ ਦੁਖਾਂਤ ਦੇ ਵਿੱਚ ਕੋਈ ਐਸੀ ਗੱਲ ਨਹੀਂ। ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਆ ਕਿ ਪ੍ਰਾਈਵੇਟ ਹਸਪੀਟਲ ਜਾਣ ਦੀ ਬਜਾਏ ਜਿੰਨਾ ਚਿਰ ਤੱਕ ਉਹ ਬੇਟੀ ਤੰਦਰੁਸਤ ਨਹੀਂ ਹੁੰਦੀ, ਉਹਨੂੰ ਤੁਸੀਂ ਸਰਕਾਰੀ ਹਸਪੀਟਲ ਦੇ ਵਿੱਚ ਉਹਦਾ ਇਲਾਜ ਕਰਾਓ। ਹਰ ਤਰ੍ਹਾਂ ਦੀ ਬੈਸਟ ਮੈਡੀਸਨ, ਬੈਸਟ ਟ੍ਰੀਟਮੈਂਟ ਜਿਹੜੀ ਆ, ਉਹ ਅਸੀਂ ਦੇਵਾਂਗੇ। ਅੱਜ ਉਹਨਾਂ ਦੇ ਪਿਤਾ ਜੀ ਵੀ ਨਾਲ ਨੇ ਮੇਰੇ ਨਾਲ, ਸਰਦਾਰ ਬਲਵਿੰਦਰ ਸਿੰਘ ਜੀ ਜਿਹੜੇ ਸਾਡੇ ਕਾਉਂਸਲਰ ਨੇ, ਉਹ ਅੱਜ ਉਚੇਚੇ ਤੌਰ ਤੇ ਆਏ ਨੇ। ਮਾਸਟਰ ਸ਼ਸ਼ੀ ਜੀ ਜਿਹੜੇ ਸਾਡੇ ਸਾਬਕਾ ਕਾਉਂਸਲਰ ਨੇ, ਉਸ ਏਰੀਏ 'ਚ ਮਾਸਟਰ ਸ਼ਸ਼ੀ ਜੀ ਦਾ ਬੜਾ ਵੱਡਾ ਲੋਕ ਸੇਵਾ ਦਾ ਹਿੱਸਾ, ਉਹ ਵੀ ਨਾਲ ਨੇ। ਹਿਤੇਸ਼ ਜੀ ਸਾਡੇ ਜਿਹੜੇ ਬਲਾਕ ਪ੍ਰਧਾਨ ਨੇ, ਜਿਨ੍ਹਾਂ ਨੇ ਪਹਿਲੇ ਦਿਨ ਇਸ ਗੱਲ ਨੂੰ ਚੁੱਕਿਆ ਸੀਗਾ, ਉਹ ਵੀ ਨਾਲ ਨੇ। ਸਰਦਾਰ ਸੁੱਚਾ ਸਿੰਘ ਮੁਲਤਾਨੀ ਜੀ। ਸੋ ਜੀ ਸਾਰੇ ਹੀ ਇਸ ਦੁੱਖ ਦੀ ਘੜੀ 'ਚ ਸਾਡੇ ਬਾਕੀ ਸਾਥੀ ਅਜੇ ਤੱਕ ਨਹੀਂ ਵੀ ਪਹੁੰਚ ਸਕੇ, ਉਹਨਾਂ ਵੱਲੋਂ ਵੀ ਆਪਾਂ ਇੱਕ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਪਰਿਵਾਰ ਦੇ ਨਾਲ ਆ। ਪਰਿਵਾਰ ਜਦੋਂ ਆਵਾਜ਼ ਦਊਗਾ, ਜਿਸ ਮਕਸਦ ਲਈ ਦਊਗਾ, ਆਪਾਂ ਤਗੜੇ ਹੋ ਕੇ ਖੜੇ ਹੋਵਾਂਗੇ। ਸਿਰਫ ਉਹਨੂੰ ਵਾਪਸ ਨਹੀਂ ਲਿਆ ਸਕਾਂਗੇ, ਉਹ ਭੌਤਿਕ ਤੌਰ ਤੇ ਨਹੀਂ ਵਾਪਸ ਆਉਣਾ, ਪਰ ਆਤਮਿਕ ਤੌਰ ਦੇ ਉੱਪਰ ਉਹ ਸਾਡੇ ਨਾਲ ਆ। ਉਹ ਪਰਮੇਸ਼ਵਰ ਅੱਗੇ ਇਹ ਵੀ ਅਰਦਾਸ ਆ ਵੀ ਉਹ ਜਿੱਥੇ ਵੀ ਹੋਵੇ ਖੁਸ਼ ਰਵੇ, ਤੇ ਪਰਿਵਾਰ ਨੂੰ ਪਰਮਾਤਮਾ ਅੱਗੇ ਵੀ ਅਰਜ਼ੋਈ ਆ ਕਿ ਪਰਿਵਾਰ ਦਾ ਹੋਰ ਇਮਤਿਹਾਨ ਨਾ ਲਈਂ, ਇਸ ਪਰਿਵਾਰ ਦੇ ਉੱਪਰ ਆਪਣਾ ਮਿਹਰ ਤੇ ਕਿਰਪਾ ਭਰਿਆ ਹੱਥ ਰੱਖੀਂ। ਧੰਨਵਾਦ।
ਆਸ਼ੂਤੋਸ਼ ਦੀ ਵਾਈਫ, ਜੋ ਕਿ ਹੁਣੇ ਸਰ ਨੇ ਦੱਸਿਆ ਸਾਰਾ ਕੁਝ, ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਇਹ ਉਸ ਦਿਨ ਤੋਂ ਹੀ ਸਾਡੇ ਨਾਲ ਨੇ। ਮੇਰੀ ਬੱਚੀ ਦੇ ਇੰਜੈਕਸ਼ਨ ਵਗੈਰਾ ਮੈਨੂੰ ਸਿਵਲ ਹਸਪੀਟਲ ਤੋਂ ਪਰਚੇਸ ਕਰਕੇ ਦੇ ਰਹੇ ਨੇ ਔਰ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਉਸ ਦਿਨ, ਉਹ ਅੱਜ ਇਹਨਾਂ ਨੇ ਪੂਰਾ ਕੀਤਾ। ਮੇਰੇ ਆਸ਼ੂ ਦੀ ਕਮੀ ਤੇ ਨਹੀਂ ਪੂਰੀ, ਲੇਕਿਨ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਉਹ ਨਿਭਾ।